ਲੈ ਵੀ ਸੱਜਣੋ, ਅੱਜ ਤੁਹਾਨੂੰ ਘੋੜੇ ਦਿਖਾ ਦਿੰਦੇ ਆ। ਘੋੜੇ ਦਿਖਾਵਾਂਗੇ ਮੇਰੇ ਬਹੁਤ ਪਿਆਰੇ ਸੱਜਣ ਯਾਦੀ ਸਰਪੰਚ ਦੇ ਵਜ਼ੀਰਾਬਾਦ ਵਾਲੇ ਦੇ, ਜਿਹੜਾ ਸਰਹੰਦ ਦੇ ਕੋਲੇ ਪਿੰਡ ਆ। ਪਰ ਮੇਰੀ ਇੱਕ ਬੇਨਤੀ ਆ ਕਿ ਘੋੜਿਆਂ ਵਾਲੇ ਮਿੱਤਰ ਮੇਰੀ ਘੋੜਿਆਂ ਵਾਲੀ ਵੀਡੀਓ ਦੇਖਣ ਤੋਂ ਬਾਅਦ ਮੈਨੂੰ ਬਹੁਤ ਸਾਰੇ ਸੱਜਣ ਫੋਨ ਜ਼ਰੂਰ ਕਰਨਗੇ ਕਿ ਸਾਡੀ ਵੀਡੀਓ ਕਰਦੇ, ਤਾਂ ਮੈਂ ਮਾਫੀ ਚਾਹੂੰਗਾ ਸੱਜਣੋ। ਮੈਂ ਬਸ ਸੀਜ਼ਨ ਦੇ ਵਿੱਚ ਇੱਕ ਅੱਧੀ ਵੀਡੀਓ ਹੀ ਕਰਦਾ ਹੁੰਨਾ, ਉਹ ਫਿਰ ਮੈਂ ਆਪਣੇ ਮਨ ਨਾਲ ਚੁਣਦਾ ਕਿ ਆਪਾਂ ਕਿਹਦੀ ਕਰਨੀ ਹੈ ਸੱਜਣੋ। ਤਾਂ ਇਸ ਵਾਰ ਮੈਂ ਚੁਣਿਆ ਸੀ ਬਾਈ ਯਾਦੀ ਨੂੰ, ਤਾਂ ਯਾਦੀ ਹੋਣੀ ਮੇਰੇ ਯਾਰ ਆ, ਇਸ ਕਰਕੇ ਯਾਦੀ ਹੋਣਾਂ ਦੇ ਸਾਰੇ ਘੋੜੇ ਫਾਰਮ ਤੇ ਖੁੱਲ੍ਹਾ ਟਾਈਮ ਕੱਢ ਕੇ ਬੈਠਿਓ, ਸਾਰੇ ਘੋੜੇ ਦਿਖਾ ਦਿੰਦੇ ਆ ਸੱਜਣੋ। ਪਹਿਲਾਂ ਆ ਜਿਹੜੀ ਹੈਗੀ ਆ ਬਸ਼ੇਰੀ ਆ, ਕਈ ਸ਼ੋਅ ਜਿੱਤੀ ਆ, ਸ਼ੋ ਸ਼ਾਈਨ ਇਹਦਾ ਨਾਂ ਹੈ ਸੱਜਣੋ। ਬਾਕੀ ਕਿਸੇ ਵੀ ਸੱਜਣ ਦੀ ਕੋਈ ਵੀ ਜਾਨਵਰ ਦੇਖ ਕੇ ਉਹਦੇ 'ਚ ਦਿਲਚਸਪੀ ਜਾਗੇ ਤਾਂ ਉਹਦੇ ਪ੍ਰਤੀ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣ ਵਾਸਤੇ ਤੁਹਾਨੂੰ ਉੱਪਰਲੇ ਪਾਸੇ ਯਾਦੀ ਸਰਪੰਚ ਦਾ ਨੰਬਰ ਦਿਖਾਈ ਦੇ ਰਿਹਾ ਸੱਜਣੋ, ਉਹ 'ਤੇ ਤੁਸੀਂ ਝਾਤ ਮਾਰ ਸਕਦੇ ਆ, ਉਹਨੂੰ ਡਾਇਲ ਕਰ ਸਕਦੇ ਆ, ਕਿਉਂਕਿ ਜਿਹੜੀ ਹੇਠਲੇ ਪਾਸੇ ਜਿਹੜੇ ਅੱਖਰ ਲਿਖੇ ਆਉਂਦੇ ਆ ਇਹ ਸੱਜਣੋਂ ਆਉਂਦੀ ਆ ਜੋ ਬਾਈ ਯਾਦੀ ਸਰਪੰਚ ਹੋਣਾਂ ਨੇ ਮੈਨੂੰ ਡਿਟੇਲ ਭੇਜੀ ਆ ਜਾਨਵਰਾਂ ਦੀ, ਉਹ ਡਿਟੇਲ ਆ ਸਾਰੀ ਉਹ ਹੇਠਲੇ ਪਾਸੇ ਲਿਖੀ ਆ ਰਹੀ ਹੈ ਤੇ ਉੱਪਰਲੇ ਪਾਸੇ ਆ ਰਿਹਾ ਯਾਦੀ ਸਰਪੰਚ ਦਾ ਨੰਬਰ। ਕਈ ਵਾਰੀ ਕਿਸੇ ਦੀ ਦਿਲਚਸਪੀ ਹੁੰਦੀ ਆ ਕਿ ਹਾਂ ਯਾਰ ਮੈਂ ਆਹ ਜਾਨਵਰ ਬਾਰੇ ਇਨਕੁਆਇਰੀ ਕਰਨੀ ਆ, ਤੇ ਉਹ ਤੁਸੀਂ ਇਨਕੁਆਇਰੀ ਉਹਨਾਂ ਤੋਂ ਕਰ ਸਕਦੇ ਆ ਸੱਜਣੋ। ਇਹਦੇ ਬਾਰੇ ਜੋ ਜਾਣਕਾਰੀ ਬਾਈ ਹੋਣਾਂ ਨੇ ਭੇਜੀ ਆ ਮੈਂ ਪੜ੍ਹ ਕੇ ਸੁਣਾ ਦਿੰਦਾ। ਉਹ ਲਿਖਦੇ ਆ, ਕਹਿੰਦੇ ਆਲ ਇੰਡੀਆ ਚੈਂਪੀਅਨ ਆ, ਬਰੂਡ ਮੇਅਰ ਆ ਸੱਜਣੋ, ਪੈਂਹਠ ਇੰਚ ਇਹਨਾਂ ਦੀ ਹਾਈਟ ਹੈ ਤੇ ਉਹ ਕਹਿੰਦੇ ਭਾਈ ਮੱਝੂ ਕੇ ਲਾਈਨ ਦੀ ਇਹ ਘੋੜੀ ਆ ਸੱਜਣੋ। ਇਹਦਾ ਨਾਂ ਸੱਜਣੋ ਬਾਈ ਹੋਣਾਂ ਨੇ ਪਦਮਣੀ ਰੱਖਿਆ, ਪਦਮਣੀ ਸੱਜਣੋ। ਤੇ ਲਓ ਸੱਜਣੋ, ਹੁਣ ਤੁਹਾਨੂੰ ਦਿਖਾਉਂਦੇ ਆ ਇੱਕ ਬਸ਼ੇਰਾ ਹੋਰ, ਬਾਹਲਾ ਸੋਹਣਾ ਬਸ਼ੇਰਾ ਯਾਰ। ਇਹਨੇ ਨਾ ਵੀਡੀਓ ਬਣਾਉਣ ਲੱਗਿਆਂ ਨੂੰ ਸਾਨੂੰ ਟਾਈਮ ਵੀ ਕੁਛ ਵੀ ਨਹੀਂ ਲਾਇਆ। ਇੱਕ ਵਾਰੀ ਅਸੀਂ ਇਹਨੂੰ ਪਹੀ ਤੇ ਐ ਨੂੰ ਲੰਘਾਇਆ ਤੇ ਇੱਕ ਵਾਰੀ ਅਸੀਂ ਦੂਏ ਪਾਸੇ ਨੂੰ ਲੰਘਾਇਆ ਤੇ ਅਸੀਂ ਇਹਨੂੰ ਕਿਹਾ ਵੀ ਭਾਈ ਤੂੰ ਲੈ ਜਾ, ਇਹਦੀ ਵੀਡੀਓ ਆ ਗਈ ਆ। ਸਾਨੂੰ ਇਹਦੇ ਤੇ ਕੋਈ ਭਕਾਈ ਨਹੀਂ ਕਰਨੀ ਪਈ, ਕੋਈ ਖੜਾਉਣਾ ਨਹੀਂ ਕਿਹਾ ਪਿਆ, ਬਸ ਸਿੱਧਾ ਆਇਆ ਕੈਮਰੇ ਸਾਹਮਣੇ। ਇਹ ਛੋਟੀ ਜਿਹੀ ਉਮਰ ਦਾ ਬੱਚਾ ਸੱਜਣੋ, ਸੋਹਣਾ ਦੱਸਣ ਦੀ ਲੋੜ ਨਹੀਂ, ਜਿਹਨੂੰ ਜੱਚ ਗਿਆ ਹੋਣਾ ਬਸ ਉਹਨੂੰ ਜੱਚ ਹੀ ਗਿਆ ਹੋਣਾ। ਰਤਨਾਕਰ ਲਾਈਨ ਤੇ ਮੱਝੂ ਕੇ ਲਾਈਨ, ਦੋਨਾਂ ਲਾਈਨਾਂ ਦਾ ਸੁਮੇਲ ਹੈ। ਯਾਦੀ ਸਰਪੰਚ ਦਾ ਨੰਬਰ ਉੱਤੇ ਆ ਤੇ ਮੈਨੂੰ ਇੰਨਾ ਪਤਾ ਵੀ ਆਹ ਬਸ਼ੇਰੇ ਨੇ ਲਾਜ਼ਮੀ ਨੰਬਰ ਡਾਇਲ ਕਰਵਾ ਦੇਣਾ ਤੁਹਾਡੇ ਤੋਂ, ਇੰਨਾ ਮੈਨੂੰ ਪਤਾ ਕੰਨਾਂ ਕੁੰਨਾਂ ਦਾ। ਬਾ ਕਮਾਲ ਚੀਜ਼ ਆ ਸੱਜਣੋ, ਕੰਨ ਬਹੁਤ ਸੋਹਣੇ ਆ, ਗਰਦਨ ਬਹੁਤ ਕਮਾਲ ਆ। ਤੇ ਲਓ ਸੱਜਣੋ, ਕਮਾਲ ਦੇ ਉੱਤੇ ਫਿਰ ਹੋਰ ਕਮਾਲ ਕਰਨ ਲੱਗੇ ਆਪਾਂ।
ਹੁਣ ਤੁਹਾਨੂੰ ਦਿਖਾਉਂਦੇ ਹਾਂ ਇੱਕ ਬਛੇਰੀ। ਬਛੇਰੀ ਹੈਗੀ ਆ ਸੱਜਣੋ ਕਾਲੇ ਕਾਂਟੇ ਦੀ। ਇਹ ਤੁਸੀਂ ਮੋਗੇ ਸ਼ੋਅ ਤੇ ਦੇਖੀ ਹੋਊਗੀ। ਉਹਦੇ ਇਹਦੇ ਪੈਰ ਤੇ ਮਗਰਲੇ ਗਿੱਟਾ ਮਾੜਾ ਜਿਹਾ ਚੱਕਦੀ ਹੈ ਨਾ, ਇਹਦੇ ਗਿੱਟੇ ਤੇ ਸੱਟ ਲੱਗੀ ਸੀ, ਦਲੱਤਾ ਮਰਾ ਲਿਆ ਸੀ ਇਹਨੇ, ਤਾਂ ਇਸ ਕਰਕੇ ਇਹਦਾ ਨੁਕਸਾਨ ਹੋ ਗਿਆ ਉੱਥੇ ਸ਼ੋਅ ਤੇ। ਤੇ ਸੱਜਣੋ ਬਛੇਰੀ ਬੜੀ ਚੰਗੀ ਬਛੇਰੀ ਆ। ਇਹਦੇ ਬਾਰੇ ਵੀ ਆ ਬਾਕੀ ਦੀ ਸਾਰੀ ਡਿਟੇਲ, ਹਾਈਟ, ਜੋ ਇਹਦੇ ਮਾਂ ਬਾਪ ਦੀ ਜੋ ਵੀ ਜਾਣਕਾਰੀ ਆ, ਆਹ ਦੇਖੋ ਥੱਲੇ ਸੱਜਣੋ ਸਾਰੀ ਲਿਖੀ ਹੋਈ ਆ ਤੇ ਉੱਪਰਲੇ ਪਾਸੇ ਨੰਬਰ ਲਿਖਿਆ ਹੋਇਆ ਯਾਦੀ ਸਰਪੰਚ ਸਾਹਿਬ ਦਾ। ਜੇ ਕਿਸੇ ਵੀ ਤਰ੍ਹਾਂ ਦੀ ਡਿਟੇਲ ਲੈਣੀ ਆ ਤੇ ਤੁਸੀਂ ਉਹਦੇ ਤੋਂ ਲੈ ਸਕਦੇ ਆ। ਬਾਕੀ ਜਿਹੜੀ ਗੱਲ ਮੇਰੇ ਤੋਂ ਪੁੱਛਣ ਵਾਲੀ ਆ ਸੱਜਣੋ, ਉਹ ਤੁਹਾਨੂੰ ਮੈਂ ਦੱਸ ਦਿੰਦਾ ਕਿ ਬੱਚੀ ਜੋ ਕੈਮਰੇ ਤੇ ਦਿਸ ਰਹੀ ਆ ਨਾ, ਇਸ ਤੋਂ ਇੱਕੀ ਦਿਸੂਗੀ ਤੁਹਾਨੂੰ ਜਦੋਂ ਤੁਸੀਂ ਇਹਨੂੰ ਨੰਗੀ ਅੱਖ ਨਾਲ ਜਾ ਕੇ ਵੇਖੋਗੇ। ਬਾਕੀ ਹਾਂ, ਜਾਨਵਰ ਥੋੜ੍ਹੇ ਹੀ ਦਿਖਾਏ ਜਾਣੇ ਆ, ਪਰ ਵਜ਼ੀਰਾਬਾਦ ਦੇ ਵਿੱਚ ਜੇ ਤੁਸੀਂ ਸਰਪੰਚ ਸਟੱਡ ਫਾਰਮ ਤੇ ਜਾਓਗੇ ਤਾਂ ਉਹਨਾਂ ਕੋਲੇ ਜਾਨਵਰਾਂ ਦੀ ਕਲੈਕਸ਼ਨ ਦੀ ਕਮੀ ਕੋਈ ਨਹੀਂ, ਬਹੁਤ ਜਾਨਵਰ ਖੜ੍ਹੇ ਆ ਸੱਜਣੋ। ਜਿੰਨੇ ਕੁ ਸਾਡੇ ਤੋਂ ਬਾਹਰ ਕੱਢੇ ਗਏ, ਜਿੰਨੇ ਕੁ ਮੌਕੇ ਤੇ ਸਾਫ਼ ਕੀਤੇ ਗਏ, ਬਾਕੀ ਜਿੰਨਾ ਕੁ ਆਪਾਂ ਕਹਿ ਸਕਦੇ ਹਾਂ ਕਿ ਇੱਕ ਤੁਹਾਨੂੰ ਪਤਾ ਨਾ ਵੀ ਇਹ ਦਿਨਾਂ ਦੇ ਵਿੱਚ ਇੱਕ ਲਿਮਟਿਡ ਟਾਈਮ ਟਾਈਮ ਹੁੰਦਾ ਜਦੋਂ ਆਪਾਂ ਵੀਡੀਓ ਸ਼ੂਟ ਕਰ ਸਕਦੇ ਹੁੰਦੇ ਹਾਂ, ਤਾਂ ਜਿੰਨਿਆਂ ਕੁ ਦੀ ਕੀਤੀ ਗਈ ਓਨੇ ਦਿਖਾ ਰਹੇ ਹਾਂ। ਜਾਨਵਰ ਬਹੁਤ ਆ, ਪਰ ਇਹ ਨਾ ਕਹਿ ਦਿਓ ਮੁੱਕ ਗਏ, ਹਜੇ ਹੋਰ ਬਥੇਰੇ ਆਉਣਗੇ। ਲੈ ਵੀ ਸੱਜਣੋ, ਇੱਕ ਬਛੇਰੀ ਤੁਹਾਨੂੰ ਹੋਰ ਦਿਖਾ ਦਿੰਦੇ ਹਾਂ। ਇਹ ਬਛੇਰੀ ਬਾਰੇ ਬਾਈ ਹੋਣਾਂ ਨੇ ਜੋ ਜਾਣਕਾਰੀ ਮੈਨੂੰ ਦਿੱਤੀ ਆ, ਕਹਿੰਦੇ ਭਾਈ ਅਸ਼ਵਦੇਵ ਦੀ ਬੱਚੀ ਆ ਤੇ ਅਸ਼ਵਦੇਵ ਜਿੰਨਾ ਕੁ ਮੇਰਾ ਅੰਦਾਜ਼ਾ ਨਾ, ਅਸ਼ਵਦੇਵ ਘੋੜਾ ਯਾਦੀ ਸਰਪੰਚ ਹੋਣਾਂ ਦੇ ਕੋਲੇ ਹੀ ਰਿਹਾ ਤੇ ਇਹ ਘੋੜੀ ਅਲਵੇਲੀ ਦੀ ਬੱਚੀ ਆ। ਅਲਵੇਲੀ ਦੀ ਬਹੁਤ ਚੰਗੀ ਹਾਈਟ ਸੀ ਸੱਜਣੋ ਤੇ ਇਹ ਬਛੇਰੀ ਆ ਜਿਹੜੀ, ਇਹ ਮਿਲਕ ਟੀਥ ਦੇ ਵਿੱਚ ਜਿੱਤੀ ਹੋਈ ਬੱਚੀ ਆ। ਜੇ ਕੋਈ ਇਹਦੇ ਬਾਰੇ ਵੀ ਜਾਣਕਾਰੀ ਲੈਣੀ ਚਾਹੁੰਦਾ ਤਾਂ ਯਾਦੀ ਸਰਪੰਚ ਸਾਹਿਬ ਹੋਣਾਂ ਨਾਲ ਤੁਹਾਡੇ ਰਾਬਤੇ ਕਾਇਮ ਹੋ ਜਾਣੇ ਆ। ਲਓ ਆਹ ਬਛੇਰਾ ਸੱਜਣੋ ਮਾੜਾ ਜਿਹਾ ਚੈੱਕ ਕਰਿਓ। ਇਹ ਬਛੇਰਾ ਜਿੰਨਾ ਕੁ ਮੈਨੂੰ ਵਾਹਵਾ ਸਾਰੀ ਅੰਗਰੇਜ਼ੀ ਦੇ ਵਿੱਚੋਂ ਇੱਕ ਗੱਲ ਸਮਝ ਜੀ ਆਈ ਹੈ ਵੀ ਇਹ ਭਾਈ ਸੁਰਖਾਬ ਦਾ ਬੱਚਾ ਹੈ, ਸੁਰਖਾਬ ਦਾ ਬੱਚਾ। ਬਾਕੀ ਵੀ ਆ ਜਿਹੜਾ ਮੈਨੂੰ ਤਾਂ ਇਹਦੇ ਵਿੱਚੋਂ ਮੋਟਾ ਮੋਟਾ ਜਿਹਾ ਹੀ ਸਮਝ ਆਉਂਦਾ ਹੁੰਦਾ ਜਿਹੜੀ ਲਿਖੀ ਹੁੰਦੀ ਆ ਅੰਗਰੇਜ਼ੀ, ਵੀ ਜੇ ਤਾਂ ਕੋਲਟ ਕਹਿ ਦੇਣ ਫਿਰ ਤਾਂ ਬਛੇਰਾ ਹੁੰਦਾ, ਅਤੇ ਜੇ ਫਿਲੀ ਕਹਿ ਦੇਣ ਫਿਰ ਬਛੇਰੀ ਹੁੰਦੀ ਆ, ਅਤੇ ਜੇ ਸਟੈਲੀਅਨ ਕਹਿ ਦੇਣ ਫਿਰ ਘੋੜਾ ਹੁੰਦਾ, ਅਤੇ ਜੇ ਮੇਅਰ ਕਹਿ ਦੇਣ ਫਿਰ ਘੋੜੀ ਹੁੰਦੀ ਆ। ਸੱਜਣੋ ਇੰਨਾ ਕੁ ਸਿੱਖਿਆ ਮੈਂ, ਬਾਕੀ ਮੈਨੂੰ ਬਾਹਲਾ ਨਹੀਂ ਪਤਾ ਲੱਗਦਾ ਹੁੰਦਾ। ਅਤੇ ਹਾਂ, ਇੰਨੀ ਗੱਲ ਮੈਂ ਕਹਿ ਦਿੰਦਾ ਵੀ ਇਹ ਬਛੇਰਾ ਜਿਹੜਾ ਇਹ ਪੈਦਾ ਆਜ਼ਾਦੀ ਸਰਪੰਚ ਹੋਣਾਂ ਦੇ ਫਾਰਮ 'ਤੇ ਹੀ ਹੋਇਆ। ਇਹਦਾ ਮਤਲਬ ਇਹਦੀ ਦਿਨ ਤਰੀਕ ਮਾੜੀ ਮਾੜੀ ਇੰਚੋ ਇੰਚ ਹਿਸਾਬ ਕਿਤਾਬ ਆ ਜਿਹੜਾ ਇਹਦੀ ਜ਼ਿੰਦਗੀ ਦਾ, ਉਹ ਸਾਰਾ ਆਜ਼ਾਦੀ ਸਰਪੰਚ ਸਾਹਿਬ ਹੋਣਾ ਕੋਲੇ ਪਿਆ। ਜੇ ਇਹਦੇ ਬਾਰੇ ਵੀ ਜਾਣਕਾਰੀ ਲੈਣੀ ਹੈ ਸੱਜਣੋ ਤੇ ਫੋਨ ਨੰਬਰ ਤੁਹਾਡੇ ਕੋਲੇ ਆ, ਡਾਇਲ ਕਰ ਲਿਓ। ਆਪਾਂ ਅਗਲੀ ਗੱਲਬਾਤ ਕਰਦੇ ਹਾਂ। ਲਓ ਸੱਜਣੋ, ਜਿਹੜਾ ਆਹ ਬਛੇਰਾ ਨਾ ਪੈਦਾ ਇਹ ਵੀ ਆਜ਼ਾਦੀ ਸਰਪੰਚ ਸਾਹਿਬ ਹੋਣਾ ਦੇ ਫਾਰਮ ਤੇ ਹੀ ਹੋਇਆ ਤੇ ਬੱਚਾ ਆਲਮਗੀਰ ਦਾ। ਤੇ ਆਲਮਗੀਰ ਬਾਰੇ ਜਿੰਨਾ ਕੁ ਮੈਨੂੰ ਜਾਣਕਾਰੀ ਆ, ਕਹਿੰਦੇ ਭਾਈ ਉਹ ਚਲਿਆ ਗਿਆ ਰਿਲਾਇੰਸ ਦੇ ਕੋਲੇ। ਇਹ ਬਛੇਰਾ ਹੁਣ ਘੋੜਾ ਹੀ ਬਣਿਆ ਪਿਆ ਭਾਈ, ਇਹਦੇ 'ਚ ਹੁਣ ਮੈਨੂੰ ਤਾਂ ਲੱਗਦਾ ਨਹੀਂ ਕੋਈ ਬਈ ਇਹ ਕੋਈ ਸ਼ੱਕ ਆ, ਪਰ ਹਜੇ ਤੱਕ ਕਹਿੰਦੇ ਭਾਈ ਮਿਲਕ ਟੀਥ ਆ, ਦੁੱਧ ਵਾਲੇ ਦੰਦ ਇਹ ਬਛੇਰੇ ਦੇ ਹਜੇ ਦੁੱਧ ਵਾਲੇ ਦੰਦ ਹੀ ਆ। ਬਾਕੀ ਸ਼ਮਸ਼ਾਦ ਨੂੰ ਜਾਣਕਾਰੀ ਬਹੁਤ ਆ, ਕਿਉਂਕਿ ਸ਼ਮਸ਼ਾਦ ਇੱਥੇ ਸਾਰੇ ਘੋੜਿਆਂ ਦੇ ਜਿਹੜੇ ਪੈਰ ਆ ਤੇ ਅਲਾਈਨਮੈਂਟ ਸਿੱਧੀ ਆ, ਉਹ ਜ਼ਿਆਦਾਤਰ ਕਰਦਾ ਹੁੰਦਾ ਸ਼ਮਸ਼ਾਦ ਹੀ। ਬਾਕੀ ਜੇ ਕਿਸੇ ਨੇ ਕਿਸੇ ਜਾਨਵਰ ਦੇ ਸੰਬੰਧ 'ਚ ਤੁਹਾਡੀ ਕੋਈ ਅਲਾਈਨਮੈਂਟ ਸਿੱਧੀ ਕਰਨੀ ਹੋਈ, ਉਹ ਅਲਾਈਨਮੈਂਟ ਸਿੱਧੀ ਕਰਨ ਵਾਸਤੇ ਆਜ਼ਾਦੀ ਸਰਪੰਚ ਸਾਹਿਬ ਹੋਣਾ ਦਾ ਨੰਬਰ ਤੁਹਾਨੂੰ ਸਕਰੀਨ 'ਤੇ ਦਿਖਾਈ ਦੇ ਰਿਹਾ। ਤੇ ਹਾਂ ਸੱਜਣੋ, ਤੁਸੀਂ ਕਰੋ ਨੰਬਰ ਡਾਇਲ ਤੇ ਮੈਂ ਕਰਦਾ ਅਗਲੇ ਜਾਨਵਰ ਦੀ ਗੱਲਬਾਤ। ਇੱਥੇ ਤਾਂ ਮੈਨੂੰ ਲੱਗਦਾ ਬੋਲਣ ਦੀ ਲੋੜ ਹੀ ਨਹੀਂ ਸੀ, ਮੈਂ ਕਰਕੇ ਫਲਾਈ ਆਵਾਂ, ਉਹ ਗੀਤ ਹੀ ਲਾ ਦਿੰਦੇ। ਸ਼ਮਸ਼ਾਦ ਤਾਂ ਬਿਲਕੁਲ ਸੱਜਣੋਂ ਉੱਡਿਆ ਹੀ ਆਉਂਦਾ। ਪਰ ਤੁਹਾਨੂੰ ਇਹ ਬਛੇਰੀ ਬਾਰੇ ਗੱਲ ਦੱਸਦਿਆਂ, ਇਹਦੀ ਉਮਰ ਬਹੁਤ ਨਿਆਣੀ ਜੀ ਆ ਤੇ ਇਹ ਕੱਦ ਲਗਰ ਵਾਂਗੂ ਕਰਦੀ ਜਾਂਦੀ ਹੈ ਸੱਜਣੋ। ਜਿਹੜੇ ਮਾਹਰ ਬੰਦੇ ਇਹ ਬਛੇਰੀ ਨੂੰ ਦੇਂਦੇ ਆ, ਉਹ ਸਾਰੇ ਹੀ ਕਹਿ ਦਿੰਦੇ ਆ ਕਿ ਇਹ ਕੱਦ ਵਾਲੀਆਂ ਹੱਦਾਂ ਪਾਰ ਕਰ ਜੂਗੀ, ਇੰਨਾ ਸੋਹਣਾ ਕੱਦ ਕਰ ਰਹੀ ਹੈ। ਕਰੂ ਵੀ ਕਿਉਂ ਨਾ, ਮਾਂ ਪਿਓ ਚੰਗੇ ਕੱਦਾਂ ਕਾਠਾਂ ਵਾਲੇ ਆ। ਕਿਉਂ ਵੀ ਸੱਜਣੋ, ਸਵਾਦ ਆ ਰਿਹਾ? ਜੇ ਸਵਾਦ ਆ ਰਿਹਾ ਤਾਂ ਦੋ ਤਿੰਨ ਘੋੜੇ ਹੋਰ ਦਿਖਾ ਦਿੰਨੇ ਆ, ਹੁਣ ਤਾਂ ਲੱਗੀ ਕਾਠੀ। ਜੇ ਨਹੀਂ ਆ ਰਿਹਾ ਤਾਂ ਆਪਾਂ ਬੰਦ ਵੀ ਕਰ ਦਿਆਂਗੇ, ਏਡੀ ਗੱਲ ਵੀ ਹੈ ਨਹੀਂ। ਪਰ ਬੱਚੇ ਤੁਸੀਂ ਇਦੋਂ ਗਾਂਹ ਵਾਲੇ ਦੇਖੋਗੇ, ਸਵਾਦ ਤੁਹਾਨੂੰ ਐਟੋਮੈਟਿਕ ਹੀ ਆਉਂਦਾ ਜਾਣਾ, ਸਵਾਦ ਆਉਣੋਂ ਹਟਦਾ ਨਹੀਂ ਸੱਜਣੋ। ਆਹ ਜਿਹੜਾ ਬੱਚਾ ਤੁਹਾਨੂੰ ਦਿਖਾਈ ਦੇ ਰਿਹਾ, ਇਹ ਬਛੇਰੀ ਹੈ ਸੱਜਣੋ, ਬਛੇਰੀ। ਇਹਦੀ ਵੀ ਉਮਰ ਛੋਟੀ ਜੀ ਹੈ ਤੇ ਕੱਦ ਕੁੱਦ ਇਹ ਵੀ ਚੰਗਾ ਕਰ ਰਹੀ ਆ, ਲੱਤ ਲੁੱਤ ਦੀ ਲੰਬੀ ਆ, ਗਰਦਨ ਗੁਰਦਨ ਸੋਹਣੀ ਆ ਸੱਜਣੋ, ਮਾਰਕਿੰਗ ਬੜੀ ਚੰਗੀ ਆ, ਰੰਗ ਕਮੈਤ ਆ ਤੁਹਾਡੇ ਸਾਹਮਣੇ ਆ। ਤੇ ਇਹ ਕਹਿੰਦੇ ਭਾਈ ਰਾਜ ਸ਼ਿੰਗਾਰ ਦੀ ਬੱਚੀ ਆ, ਰਾਜ ਸ਼ਿੰਗਾਰ ਦੀ ਬੱਚੀ ਆ। ਤੇ ਇਹਦੀ ਜਿਹੜੀ ਮਾਂ ਏ ਉਹ ਕ੍ਰਿਸ਼ਨਾ ਏ। ਕ੍ਰਿਸ਼ਨਾ ਕਹਿੰਦੇ ਜੋਧਪੁਰ ਦੇ ਵਿੱਚੋਂ ਭਾਈ ਚੈਂਪੀਅਨ ਬਣੀ ਸੀ ਸੱਜਣੋ। ਮਤਲਬ ਕਹਿਣ ਤੋਂ ਭਾਵ ਖਾਨਦਾਨ ਚੰਗਾ ਇਹਦਾ ਵੀ। ਤੇ ਮੇਰੀ ਗੱਲ ਮੰਨੋ ਨਾ, ਹੁਣ ਤਵਾ ਤਪਿਆ ਤੇ ਮੈਂ ਤੱਤੇ ਤੱਤੇ ਤਵੇ ਤੇ ਨਾ ਦੋ ਤਿੰਨ ਪਰੌਠੇ ਹੁਣ ਮੇਰਾ ਇਰਾਦਾ ਹੋਰ ਲਾ ਦਿਆਂ, ਜਦੋਂ ਵੀਡੀਓ ਬਣ ਹੀ ਗਈ ਆ ਯਾਰ, ਫਿਰ ਆਹ ਐਡੇ ਚੰਗੇ ਬੱਚਿਆਂ ਨਾਲ ਬੇਇਨਸਾਫੀ ਕਿਉਂ ਕਰਨੀ ਹੈ? ਤੁਸੀਂ ਕੰਨ ਦੇਖੋ ਬੱਚੇ ਦੇ, ਤੁਸੀਂ ਗਰਦਨ ਦੇਖੋ, ਤੁਸੀਂ ਖੜਨੀ ਦੇਖੋ ਕਮਾਲ ਬੱਚੇ ਦੀ। ਇਹ ਬੱਚਾ ਵੀ ਸੱਜਣੋਂ ਪੈਦਾ ਸਰਪੰਚ ਸਾਹਿਬ ਦੇ ਫਾਰਮ ਤੇ ਹੀ ਹੋਇਆ।
ਮੈਂ ਬੱਚਾ ਬੱਚਾ ਕਹੀ ਜਾਂਦਾ ਤਾਂ ਤੁਹਾਨੂੰ ਐਂ ਨਾ ਲੱਗ ਜੇ ਕਿ ਬਸ਼ੇਰਾ ਬਸ਼ੇਰਾ ਨਹੀਂ ਸੱਜਣੋ, ਬਸ਼ੇਰੀ ਆ, ਬਸ਼ੇਰੀ ਆ। ਬੜੇ ਠੰਡੇ ਸੁਭਾਅ ਦੀ ਬੱਚੀ ਆ। ਮੈਨੂੰ ਇਹ ਸਾਰੇ ਬੱਚਿਆਂ 'ਚੋਂ ਬਹੁਤ ਨਰਮ ਸੁਭਾਅ ਦੀ ਬੱਚੀ ਲੱਗੀ, ਬੜੀ ਨਰਮ ਆ। ਜਿਵੇਂ ਇਹਨੂੰ ਕਹਿ ਦਿੰਦੇ ਸੀ ਅਸੀਂ ਵੀ ਪੁੱਤ ਐਂ ਖੜ੍ਹ ਜਾ, ਇਹ ਉਵੇਂ ਖੜ੍ਹ ਜਾਂਦੀ ਸੀ। ਜੇ ਇਹਨੂੰ ਕਹਿੰਦੇ ਸੀ ਭੱਜ ਲਾ ਤਾਂ ਭੱਜ ਲੈਂਦੀ ਸੀ, ਜੇ ਇਹਨੂੰ ਕਹਿੰਦੇ ਸੀ ਖੜ੍ਹ ਜਾ ਤਾਂ ਖੜ੍ਹ ਜਾਂਦੀ, ਬੜੇ ਆਖੇ ਲੱਗਦੀ ਸੀ। ਮਤਲਬ ਕਹਿਣ ਤੋਂ ਭਾਵ ਕਿ ਕੁਛ ਬੱਚੇ ਇਹੋ ਜਿਹੇ ਹੁੰਦੇ ਆ ਨਾ ਵੀ ਜਿਹੜੇ ਕਿਸੇ ਬੰਦੇ ਦੇ ਕਹਾ ਮੰਨਦੇ ਹੁੰਦੇ ਆ, ਇਹ ਕਹਾ ਮੰਨਣ ਵਾਲਿਆਂ 'ਚੋਂ ਸੀ। ਗਰਦਨ ਗੁਰਦਨ ਤੇ ਖੜ੍ਹਨੀ ਤੁਸੀਂ ਚੈੱਕ ਕਰ ਲਓ। ਆਪਾਂ ਥੋੜ੍ਹਾ ਜਿਹਾ ਕੰਮ ਨੂੰ ਅੱਗੇ ਹੋਰ ਵਧਾਉਂਦੇ ਹਾਂ। ਤੇ ਆਹ ਬਸ਼ੇਰੀ ਨੂੰ ਦੇਖ ਕੇ ਤੁਹਾਨੂੰ ਐਂ ਲੱਗੂਗਾ ਵੀ ਘੋੜੀਆਂ ਕੱਢ ਲਿਆਂਦੀਆਂ, ਅਸਲ ਦੇ ਵਿੱਚ ਸੱਜਣੋ ਘੋੜੀਆਂ ਨਹੀਂ ਗੀਆਂ, ਇਹ ਵੀ ਬਸ਼ੇਰ ਕੋਈ ਆ। ਹਜੇ ਬਾਈ ਹੋਣੀ ਦੱਸਦੇ ਆ, ਕਹਿੰਦੇ ਭਾਈ ਦੁੱਧ ਦੰਦ ਬਸ਼ੇਰੀ ਆ ਤੇ ਊਂ ਘੋੜੀ ਬਣੀ ਖੜੀ ਆ, ਮਤਲਬ ਹੁੰਦੜ ਹੇਲ ਆ, ਜਿਵੇਂ ਪਿੰਡਾਂ ਵਾਲੇ ਆਪਾਂ ਕਹਿ ਦਿੰਦੇ ਹੁੰਦੇ ਨਾ ਬੀਬੀਆਂ, ਜਿਹੜਾ ਜਵਾਕ ਚੰਗਾ ਵਾਧਾ ਫੁੱਲਦਾ ਜਿਹਾ ਹੋਵੇ ਉਹਨੂੰ ਕਹਿੰਦੇ ਹੁੰਦੇ ਆ ਵੀ ਲੈ ਭਾਈ ਆਹ ਜਵਾਕ ਹੁੰਦੜ ਹੇਲ ਆ, ਉਵੇਂ ਹੁੰਦੜ ਹੇਲ ਆ। ਅਸਲ ਦੇ ਵਿੱਚ ਕਹਾਣੀ ਇਹ ਹੈ ਨਾ ਵੀ ਇਹ ਰਣੀਏ ਵਾਲੇ ਦਿਲਬਾਗ ਦੀ ਪੋਤਰੀ ਆ ਸੱਜਣੋ, ਤੇ ਰਣੀਏ ਵਾਲੇ ਦਿਲਬਾਗ ਦੀ ਪੋਤਰੀ ਆ, ਲਾਲ ਰਤਨ ਦੀ ਇਹ ਬੱਚੀ ਆ ਸੱਜਣੋ। ਜੇ ਕੋਈ ਹੋਰ ਜਾਣਕਾਰੀ ਲੈਣੀ ਚਾਹੁੰਦਾ ਇਹਦੇ ਬਾਰੇ ਵੀ, ਜੇ ਕਈ ਵਾਰੀ ਬੰਦੇ ਦਾ ਮਨ ਮੂੰਹ ਨਹੀਂ ਬਣ ਜਾਂਦਾ ਹੁੰਦਾ ਕਿ ਆ ਤਾਂ ਛੇਆਂ ਕੁ ਮਹੀਨਿਆਂ ਨੂੰ ਢਾਣਾ ਦਵਾਈ ਖੜੀ ਆ, ਤੇ ਕੋਈ ਗੱਲ ਨਹੀਂ, ਯਾਦੀ ਹੁਣਾਂ ਨੂੰ ਫੋਨ ਨੰਬਰ ਲਾ ਲਿਓ, ਗੁੱਸਾ ਕਰਨ ਵਾਲੇ ਬੰਦੇ ਨਹੀਂ। ਜੇ ਤੁਸੀਂ ਕੋਈ ਗੱਲ ਪੁੱਛ ਵੀ ਲਓਗੇ ਤਾਂ ਐਡੀ ਨਹੀਂ ਗੱਲ, ਤੁਹਾਨੂੰ ਜਵਾਬ ਨਹੀਂ ਦੇਣ ਲੱਗੇ। ਤੇ ਲਓ ਵੀਡੀਓ ਦੇ ਲਾਸਟ 'ਚ ਤੁਹਾਨੂੰ ਬਸ਼ੇਰੀ ਦਿਖਾ ਦਿੰਦੇ ਆ। ਬਾਈ ਹੁਣੀ ਦੱਸਦੇ, ਕਹਿੰਦੇ ਵੀ ਭਾਈ ਇੱਕੋ ਹੀ ਸਾਲ ਹੋਇਆ ਹਜੇ ਪੈਦਾ ਹੋਈ ਨੂੰ, ਤੇ ਵੇਖਣ ਨੂੰ ਐਂ ਲੱਗਦੀ ਆ ਕਿ ਘੋੜੀ ਬਣੀ ਪਈ ਆ। ਇਹ ਬਸ਼ੇਰੀ ਦੀ ਹਾਈਟ ਵੀ ਬਹੁਤ ਚੰਗੀ ਆ ਸੱਜਣੋ, ਤੇ ਇਹਦਾ ਖਾਨਦਾਨ ਵੀ ਬਹੁਤ ਚੰਗਾ। ਬੰਦੇ ਤੁਸੀਂ ਵੀ ਬਹੁਤ ਚੰਗੇ ਆ ਜਿਨ੍ਹਾਂ ਨੇ ਇੱਥੋਂ ਤੱਕ ਵੀਡੀਓ ਦੇਖੀ। ਤੇ ਮੈਨੂੰ ਪਤਾ ਇੱਕ ਚੰਗਾ ਕੰਮ ਹੋਰ ਕਰ ਦਿਓ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਜੇ ਲੋੜ ਹੋਈ ਕਿਸੇ ਜਾਨਵਰ ਦੀ ਤਾਂ ਫੋਨ ਵੀ ਕਰ ਲਿਓ।